ਆ ਕੇ ਇਕੱਠੀ ਹੋ ਜਾਂਦੀ ਹੈ। ਇੰਦਰ ਵੀਰ ਜੀ, 2 ਮਿੰਟ ਬਸ, ਗੋਲਡੀ ਜੀ ਆ ਗਏ, ਪ੍ਰਧਾਨ ਜੀ ਸਾਰੇ ਆ ਗਏ ਬਸ।
ਐ ਬਣਾਓ ਘੇਰਾ, ਐ ਬਣਾਓ।
ਘੇਰਾ ਲੰਬਾ ਕਰ। ਸਾਰੇ ਆਓ। ਜੀ ਆ ਜਾਓ। ਪ੍ਰਧਾਨ ਜੀ ਸਾਡੇ ਰਹਿ ਗਏ, ਮਹਿਲਾ ਮੋਰਚਾ ਕੇ ਪ੍ਰਧਾਨ।
भारतीय जनता पार्टी जिंदाबाद। भारतीय जनता पार्टी जिंदाबाद। श्री नरेंद्र मोदी जिंदाबाद। श्री नरेंद्र मोदी जिंदाबाद। भारतीय जनता पार्टी जिंदाबाद।
भारत माता की जय। भारत माता की जय। श्री नरेंद्र मोदी जी की जय। श्री नरेंद्र मोदी जी की जय।
ਓ ਇੱਧਰ ਲਓ ਨਾਰੇ ਜੀ।
बधाई हो, बधाई हो, बधाई हो, बधाई हो।
मोदी जी को बधाई हो।
बधाई हो, बधाई हो। बधाई हो, बधाई हो।
मोदी जी को बधाई हो।
बधाई हो, बधाई हो।
मोदी जी को बधाई हो।
बधाई हो, बधाई हो।
मोदी जी को बधाई हो।
ਸਾਡੇ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੇ ਅੱਜ 75ਵੇਂ ਜਨਮ ਦਿਨ ਦੀ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ। ਮੈਂ ਕਹਿੰਦਾ ਸਾਡਾ ਦੇਸ਼ ਕਿਸਮਤ ਵਾਲਾ ਹੈ, ਜਿਹਨੂੰ ਇਦਾਂ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਦੇਸ਼ ਦੀ ਅਗਵਾਈ ਕਰ ਰਹੇ ਨੇ। ਪਰਮਾਤਮਾ ਉਹਨਾਂ ਦੀ ਲੰਮੀ ਆਯੂ ਔਰ ਤੰਦਰੁਸਤ ਸਿਹਤ ਬਖਸ਼ੇ, ਤਾਂ ਕਿ ਜਿਹੜਾ ਸਾਡਾ ਦੇਸ਼ ਹੈ ਉਹ ਹੋਰ ਵੀ, ਜੋ ਅੱਜ ਦੇਖੋ ਵਰਲਡ ਦੇ ਵਿੱਚ ਸਾਡਾ ਜਿਹੜਾ ਕੰਟਰੀ ਹੈ ਮੀਲ ਪੱਥਰ ਸਾਬਤ ਕਰ ਰਿਹਾ ਹੈ, ਤੇ ਹੋਰ ਵੀ ਜਿਹੜਾ ਸਾਡਾ ਦੇਸ਼ ਵਾਸੀਆਂ ਦਾ ਨਾਮ ਵਰਲਡ ਦੇ ਵਿੱਚ ਮੋਦੀ ਜੀ ਦੀ ਅਗਵਾਈ 'ਚ ਉੱਚਾ ਹੋਵੇ। ਅੱਜ ਦੇਖੋ ਜਿਹੜੀਆਂ ਦੁਨੀਆ ਦੀਆਂ ਨੰਬਰ 1 ਤਾਕਤਾਂ, ਜਿਹੜੇ ਕਿ ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਨੇ ਵੀ ਮੁਬਾਰਕਬਾਦ ਦਿੱਤੀ ਤੇ ਪਹਿਲਾਂ ਝੁਕਾਉਣ ਦੀ ਵੀ ਕੋਸ਼ਿਸ਼ ਕੀਤੀ, ਤੇ ਪਰ ਮੋਦੀ ਜੀ ਸਾਡੇ ਜਿਹੜੇ ਕਿ ਇੱਕ ਦ੍ਰਿੜ ਨਿਸ਼ਚਾ ਜਿਨ੍ਹਾਂ ਦਾ ਆਪਣੇ ਦੇਸ਼ ਲਈ, ਦੇਸ਼ ਨੂੰ ਅੱਗੇ ਲਿਜਾਣ ਲਈ, ਦੇਸ਼ ਦੀ ਤਰੱਕੀ ਲਈ, ਵਿਕਾਸ ਲਈ, ਸੋ ਉਸ ਗੱਲ ਤੇ ਝੁਕੇ ਨਹੀਂ। ਆਖਰ ਨੂੰ ਦੇਖੋ ਫਿਰ ਅਮਰੀਕਾ ਨੇ ਮੰਨ ਲਿਆ ਵੀ ਅਸੀਂ ਦੁਬਾਰਾ ਜਿਹੜੀ ਗੱਲਬਾਤ ਹੈ ਉਹ ਅਸੀਂ ਟੇਬਲ ਤੇ ਜਿਹੜੀ ਸ਼ੁਰੂ ਕਰਾਂਗੇ। ਸੋ ਅੱਜ ਮੋਦੀ ਜੀ ਦੀ ਅਗਵਾਈ ਦੇ ਵਿੱਚ ਦੇਸ਼ ਜੋ ਸਾਡਾ ਚੌਥੀ ਇਕਨੋਮੀ, ਫੋਰਥ ਇਕਨੋਮੀ ਜਿਹੜੀ ਵਰਲਡ ਦੀ ਬਣਿਆ ਵਾ, ਔਰ ਉਹ ਹੁਣ ਤੀਜੀ ਜਿਹੜੀ ਥਰਡ ਇਕਨੋਮੀ ਬਣਨ ਜਾ ਰਿਹਾ। ਸੋ ਪਰਮਾਤਮਾ ਹੋਰ ਸਾਡੇ ਦੇਸ਼ ਦੀ ਅਗਵਾਈ ਅਸੀਂ ਕਹਿੰਦੇ ਮੋਦੀ ਜੀ ਕਰਨ ਔਰ ਸਾਡੇ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਣ। ਸੋ ਜਨਮ ਦਿਨ ਦਿਵਸ ਤੇ ਬਹੁਤ ਬਹੁਤ ਮੁਬਾਰਕ।
ਅੱਜ ਅਸੀਂ ਉਹ ਖੁਸ਼ੀ ਦੇ ਵਿੱਚ ਸਾਰੀ ਲੀਡਰਸ਼ਿਪ ਇਕੱਠੀ ਹੋਈ ਵੀ ਹੈ ਤੇ ਸੈਣੀ ਸਾਹਿਬ, ਗੋਲਡੀ ਜੀ, ਰਾਣਾ ਜੀ, ਗੁਪਤਾ ਜੀ, ਸਾਡੇ ਮੰਡਲ ਪ੍ਰਧਾਨ, ਸਾਰੇ ਜਿੰਨੇ ਵੀ, ਸਾਰੀ ਜਿੰਨੀ ਵੀ ਸਾਡੇ ਸ਼ਹਿਰ ਦੇ, ਹਲਕਾ ਖਰੜ ਦੇ ਜਿਹੜੀ ਲੀਡਰਸ਼ਿਪ ਆ, ਉਹ ਸਾਰੀ ਇਕੱਠੀ ਹੋ ਕੇ ਅੱਜ ਖੁਸ਼ੀ ਦੇ ਵਿੱਚ ਜਿਹੜੇ ਲੱਡੂ ਆ, ਉਹ ਵੰਡੇ ਜਾ
ਮੈਂ ਅੱਜ ਸਾਰੇ ਖਰੜ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਮੋਦੀ ਜੀ ਦੇ 75ਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਲੰਬੀ ਉਮਰ ਹੋਵੇ। ਸਾਡੇ ਦੇਸ਼ ਦੇ ਐਸੇ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਭਾਰਤ ਦਾ ਨਾਮ ਰੋਸ਼ਨ ਕੀਤਾ। ਜਿੰਨੀਆਂ ਵਰਲਡ ਪਾਵਰਸ ਨੇ, ਚਾਹੇ ਰਸ਼ੀਆ ਹੈ, ਚਾਹੇ ਚਾਈਨਾ ਹੈ, ਚਾਹੇ USA, ਅੱਜ ਉਹ ਟੇਬਲ ਤੇ ਆਈਆਂ ਭਾਰਤ ਨਾਲ ਗੱਲ ਕਰਕੇ। ਭਾਰਤ ਦਾ ਨਾਂ ਇੱਕ ਵਰਲਡ ਪਾਵਰ ਦੇ ਤੌਰ ਤੇ ਉੱਭਰ ਰਿਹਾ। ਸੋ ਜਿੱਥੇ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੀ ਇਕਨੋਮੀ ਚੌਥੇ ਨੰਬਰ ਤੇ ਪਹੁੰਚੀ ਹੋਈ ਹੈ, ਬਹੁਤ ਜਲਦੀ ਸਾਡੀ ਇਕਨੋਮੀ ਤੀਜੇ ਨੰਬਰ ਤੇ ਆ ਜਾਏਗੀ। ਸੋ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿੰਨੀਆਂ ਵੀ ਸਕੀਮਾਂ ਚੱਲ ਰਹੀਆਂ, ਚਾਹੇ ਸਵੱਛ ਭਾਰਤ ਹੈ, ਚਾਹੇ ਹੋਰ ਜਿੰਨੀਆਂ ਵੀ, ਹਾਂਜੀ, ਤੋ ਜਿੰਨੀਆਂ ਵੀ ਸਕੀਮਾਂ ਨੇ ਉਹ ਬਹੁਤ ਅੱਛੀ ਤਰ੍ਹਾਂ ਚੱਲ ਰਹੀਆਂ ਨੇ। ਜਿਵੇਂ ਕਿ ਹੁਣ ਪਿੱਛੇ ਪੰਜਾਬ ਦੇ ਵਿੱਚ ਹੜ੍ਹ ਆਏ, ਉਹਦੇ ਵਿੱਚ ਮੋਦੀ ਜੀ ਆਪ ਆਏ ਤੇ ਉਹਨਾਂ ਨੇ ਆ ਕੇ 1600 ਕਰੋੜ ਰੁਪਏ ਦੀ ਫੌਰੀ ਰਾਹਤ ਦਿੱਤੀ ਹੈ ਔਰ ਸੈਂਟਰਲ ਗਵਰਨਮੈਂਟ ਦੀਆਂ ਟੀਮਾਂ ਘੁੰਮ ਰਹੀਆਂ, ਵੱਖਰੇ ਵੱਖਰੇ ਮੰਤਰੀ ਆ ਰਹੇ ਨੇ, ਜਾਇਜ਼ਾ ਲਿਆ ਜਾ ਰਿਹਾ। ਸੋ ਪੂਰਾ ਪੰਜਾਬ ਤੇ ਉਹਨਾਂ ਨੇ ਨਜ਼ਰ ਬਣਾਈ ਹੋਈ ਹੈ। ਸੋ ਜੇ ਸਾਰਾ ਕੁਝ ਠੀਕ ਚੱਲਦਾ ਰਿਹਾ ਤੇ 2027 ਦੀ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ।
ਅੱਜ ਦਾ ਦਿਨ ਸਾਡੇ ਦੇਸ਼ ਲਈ ਬਹੁਤ ਵਡਭਾਗਾ ਹੈ। ਅੱਜ ਅਸੀਂ ਸਾਰੇ ਰਲ ਕੇ ਦੇਸ਼ ਵਾਸੀ ਮੋਦੀ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਅਸੀਂ ਦੁਆ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਦੀ ਸ਼ਤਾਯੂ ਉਮਰ ਹੋ, ਬਹੁਤ ਲੰਬੀ ਉਮਰ ਹੋ। ਤੇ ਮਾਤਰੀ ਸ਼ਕਤੀ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਹੈ। ਸਾਰੀ ਮਾਤਰੀ ਸ਼ਕਤੀ ਬਹੁਤ ਖੁਸ਼ ਹੈ। ਮੋਦੀ ਜੀ ਚਿਰ ਯੁੱਗ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਰਹਿਣ ਤੇ ਰਹਿੰਦੀ ਉਮਰ ਪ੍ਰਿਥਵੀ ਤੱਕ ਉਹਨਾਂ ਦਾ ਨਾਂ ਹੋਵੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜ਼ਿੰਦਾਬਾਦ।
ਅੱਜ ਭਾਰਤੀ ਜਨਤਾ ਪਾਰਟੀ ਖਰੜ ਦੇ ਵਿੱਚ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਸਾਰੇ ਖਰੜ ਵਾਸੀ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੇ ਇਸ ਮੰਡਲ ਦੇ ਪ੍ਰਧਾਨ ਰਾਕੇਸ਼ ਗੁਪਤਾ ਜੀ, ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਪਵਨ ਮਨੋਚਾ ਜੀ, ਸਾਡੇ ਮੰਡਲ 3 ਦੇ ਪ੍ਰਧਾਨ ਰਾਣਾ ਜੀ ਤੇ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਪਰਮਪਿਤਾ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸ੍ਰੀ ਨਰਿੰਦਰ ਮੋਦੀ ਜੀ ਨੂੰ ਹੋਰ ਸਿਹਤ ਦੀ ਕਾਮਯਾਬੀ ਬਖਸ਼ੇ, ਤਾਂ ਕਿ ਜਿਸ ਗਤੀ ਦੇ ਨਾਲ ਸਾਡਾ ਦੇਸ਼ ਅੱਗੇ ਵਧ ਰਿਹਾ ਹੈ, ਵਰਲਡ ਦੀ ਚੌਥੀ ਇਕਨੋਮੀ ਬਣ ਗਿਆ ਹਿੰਦੁਸਤਾਨ, ਅੱਜ ਵਰਲਡ ਦੇ ਵਿੱਚ ਪਹਿਚਾਣਿਆ ਜਾਂਦਾ ਮੋਦੀ ਜੀ ਦੇ ਨਾਂ ਕਰਕੇ। ਚਾਈਨਾ ਵਰਗੇ ਦੇਸ਼ ਸਾਡੇ ਨਾਲ ਦੋਸਤੀ ਕਰਨ ਲਈ ਪਿੱਛੇ ਪਿੱਛੇ ਫਿਰ ਰਹੇ ਹੈ, ਕਦੀ ਸਾਨੂੰ ਮੂੰਹ ਵੀ ਨਹੀਂ ਲਾਉਂਦੇ ਸੀਗੇ। ਸੋ ਅਸੀਂ ਮੋਦੀ ਜੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਪੰਜਾਬੀਅਤ ਨੂੰ ਹੜ੍ਹਾਂ ਦੇ ਇਸ ਮਾੜੇ ਟਾਈਮ ਦੇ ਵਿੱਚ ਸਾਡਾ ਸਾਥ ਦਿੱਤਾ। ਇੱਕ ਛੋਟੇ ਬੱਚੇ ਦੇ ਜਨਮ ਤੋਂ ਲੈ ਕੇ ਬਜ਼ੁਰਗ ਤੱਕ ਜੋ ਅਸੀਂ ਸੁਪਨੇ ਸੋਚਿਆ ਕਰਦੇ ਸੀ ਕਿ ਬਾਹਰਲੇ ਦੇਸ਼ਾਂ ਵਿੱਚ ਹੈਲਥ ਦੀ ਐਡੀ ਐਡੀ ਸਕੀਮਾਂ ਹੈ, ਉਹ ਇੱਥੇ 5-5 ਲੱਖ ਦੀਆਂ, 10-10 ਲੱਖ ਦੀਆਂ ਹੈਲਥ ਦੀਆਂ ਸਕੀਮਾਂ ਜਿਹੜੀਆਂ ਹੈਗਾ ਹੈ, ਆਯੁਸ਼ਮਾਨ ਕਾਰਡ ਨਾਲ ਉਹ ਲੋਕਾਂ ਦਾ ਉਹ ਕਰਨ ਵਾਸਤੇ, ਕੁੜੀਆਂ ਦੀ ਸਟੱਡੀ ਵਾਸਤੇ, ਬੇਟੀ ਪੜ੍ਹਾਓ ਬੇਟੀ ਪੜ੍ਹਾਓ, ਉਜਵਲ ਯੋਜਨਾ ਦਾ ਲਾਭ ਕੀਤਾ ਹੈ, ਲੋਕਾਂ ਨੂੰ ਮਕਾਨ ਬਣਾਉਣ ਵਾਸਤੇ ਇੰਨੀਆਂ ਜ਼ਿਆਦਾ ਯੋਜਨਾਵਾਂ ਆਈਆਂ ਕਿ ਆਪਾਂ ਗਿਣਾਉਣ ਥੱਕ ਜਾਂਦੇ ਹਾਂ। ਪਰਮ ਪਿਤਾ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਹੋਰ ਸਿਹਤ ਕਾਮਯਾਬੀ ਬਖਸ਼ੇ ਤਾਂ ਕਿ ਉਹ ਹਿੰਦੁਸਤਾਨ ਦਾ ਮਾਰਗਦਰਸ਼ਨ ਕਰਦੇ
भारतीय जनता पार्टी जिंदाबाद। भारतीय जनता पार्टी
ਜਿੰਦਾਬਾਦ।
ਰਾਕੇਸ਼ ਗੁਪਤਾ, ਮੰਡਲ ਪ੍ਰਧਾਨ, ਸੁਖਵਿੰਦਰ ਗੋਲਡੀ ਜੀ, ਸਹਿ ਕੈਸ਼ੀਅਰ ਸੂਬਾ ਦੇ ਕਮਲ ਸੈਣੀ ਜੀ ਔਰ ਰਣਜੀਤ ਗਿੱਲ ਜੀ ਤੇ ਬਾਕੀ ਹੋਰ ਮੇਰੇ ਸਾਰੇ, ਪਵਨ ਮਨੋਚਾ ਜੀ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ, ਅਸੀਂ ਸਾਰੇ ਅੱਜ ਮੋਦੀ ਜੀ ਦਾ ਜਨਮ ਦਿਨ ਮਨਾਉਣ ਲਈ ਖਰੜ ਸ਼ਹਿਰ ਵਿੱਚ ਇਕੱਠੇ ਹੋਏ ਹਾਂ ਤੇ ਇਕੱਠੇ ਹੋਏ ਹਾਂ ਤੇ ਉੱਥੇ ਸਾਰੇ ਸ਼ਹਿਰ 'ਚ ਅਸੀਂ ਲੱਡੂ ਵੰਡ ਰਹੇ ਹਾਂ ਅੱਜ। ਤੇ ਰੱਬ ਕਰੇ, ਭਗਵਾਨ ਕਰੇ, ਅਸੀਂ ਚਾਹੁੰਦੇ ਹਾਂ ਕਿ ਮੋਦੀ ਜੀ ਕੀ ਆਯੂ ਬਹੁਤ ਬੜੀ ਹੋਵੇ ਤਾਂ ਜੋ, ਕਿਉਂਕਿ ਹਿੰਦੁਸਤਾਨ ਨੂੰ ਕੀ, ਪੂਰੇ ਵਰਲਡ ਨੂੰ ਉਹਨਾਂ ਦੀ ਜ਼ਰੂਰਤ ਹੈ, ਪੂਰੇ ਵਰਲਡ 'ਚ ਉਹਨਾਂ ਦਾ ਡੰਕਾ ਵੱਜ ਰਿਹਾ ਹੈ। ਅੱਜ ਜਿਹੜਾ ਜਨਮ ਦਿਨ ਹੈ, ਇਹ ਇਕੱਲਾ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ 'ਚ ਮਨਾਇਆ ਜਾ ਰਿਹਾ ਹੈ। ਹਵਨ ਕਰੇ ਜਾ ਰਹੇ ਹੈ। ਟਰੰਪ ਜੀ ਨੇ ਪਹਿਲਾ ਪਹਿਲਾ ਫੋਨ ਅੱਜ ਟਰੰਪ ਜੀ ਦਾ ਵਧਾਈ ਦਾ ਆਇਆ ਮੋਦੀ ਜੀ ਨੂੰ, ਠੀਕ ਹੈ। ਤੇ ਬਸ ਮੈਂ ਤਾਂ ਫਿਰ ਸਾਰੇ ਆਪਾਂ ਹੁਣ ਸਾਰੇ ਸ਼ਹਿਰ ਮਾ ਲੱਡੂ ਵੰਡਣ ਜਾ ਰਹੇ ਹਾਂ ਤੇ ਫਿਰ ਦੁਬਾਰਾ ਭਗਵਾਨ ਅੱਗੇ ਅਰਦਾਸ ਕਰਦਾ, ਰੱਬ ਅੱਗੇ ਅਰਦਾਸ ਕਰਦਾ ਕਿ ਮੋਦੀ ਜੀ ਨੂੰ ਤੰਦਰੁਸਤੀ ਬਖਸ਼ੇ ਤਾਂ ਜੋ ਉਹ ਪੂਰੇ ਹਿੰਦੁਸਤਾਨ ਦਾ ਨਾਮ ਹੋਰ ਅੱਗੇ ਵਧਾ ਸਕੇ, ਜਿੱਥੇ ਲੈ ਕੇ ਉਸ ਤੋਂ ਉੱਪਰ ਨੂੰ ਉਚਾਈਆਂ ਤੇ ਲੈ ਕੇ ਜਾ ਸਕੇ। ਭਾਰਤ ਮਾਤਾ ਕੀ ਜੈ।
जिंदाबाद।
ਦੱਸ ਦਿਓ ਕਿ ਬਰਥਡੇ ਅੱਜ।
भारत माता की जय। भारत माता की।
भारतीय जनता पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद। ਭਾਈ ਨਰਿੰਦਰ ਮੋਦੀ ਜਿੰਦਾਬਾਦ। ਭਾਈ ਨਰਿੰਦਰ ਮੋਦੀ ਜਿੰਦਾਬਾਦ। ਭਾਈ ਨਰਿੰਦਰ ਮੋਦੀ ਜਿੰਦਾਬਾਦ। ਮਾਤਰਮ, ਮਾਤਰਮ। ਵੰਦੇ ਮਾਤਰਮ। ਮਾਤਰਮ, ਮਾਤਰਮ। ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। भारतीय जनता पार्टी जिंदाबाद। भारतीय जनता ਪਾਰਟੀ।